ਉਹ ਗੁਰੂ ਦੀ ਝਿੜਕ ਦਾ ਮੈਨੂੰ ਇੱਥੇ ਸੱਚ ਸਮਝੇ ਪੈਂਦਾ, ਜੋ ਮੈਨੂੰ ਸਮਝ ਪੈਂਦਾ ਵੀ ਉਹਦਾ ਮਤਲਬ ਇਹ ਲੱਗਦਾ ਵੀ ਜਿਹੜੀ ਗੱਲ ਮੈਨੂੰ ਅੰਦਰ ਖਾਤੇ ਜੋ ਮੈਂ ਧਾਰਨਾ ਬਣਾ ਕੇ ਬੈਠਾ, ਜਦੋਂ ਮੈਂ ਗੁਰਬਾਣੀ ਪੜ੍ਹਦਾ ਤੇ ਉਹ ਸਹੀ ਨਹੀਂ ਹੁੰਦੀ, ਮੈਨੂੰ ਲੱਗਦਾ ਗੁਰੂ ਝਿੜਕ ਰਿਹਾ ਆ।
ਧਰਮੀ ਦਿਖਣ ਲੱਗ ਜਾਈਏ, ਵੀ ਲੋਕਾਂ ਨੂੰ ਅਸੀਂ ਧਰਮੀ ਦਿਖੀਏ।
ਹੂੰ।
ਤੇ ਗੁਰਬਾਣੀ ਸਾਨੂੰ ਧਰਮੀ ਬਣਾਉਂਦੀ ਹੈ ਵੀ ਤੁਸੀਂ ਧਰਮੀ ਬਣੋ।
ਹੂੰ।
ਕਹਿੰਦੇ ਨੇ ਮੇਰਾ ਸਰੀਰ, ਮੇਰਾ ਇਹ ਜਿਹੜਾ ਅੰਦਰ ਜੀ ਜਾਨ ਹੈ ਉਹ ਗੁਰੂ ਹੀ ਹੈ, ਗੁਰੂ ਵਿੱਚ ਹੀ ਮੇਰੀ ਜੀ ਜਾਨ ਹੈ, ਜਾਂ ਐਵੇਂ ਕਹਿ ਲਓ ਜਾਂ ਸਮਰਪਿਤ ਹੈ ਮੇਰਾ ਇਹ ਪਿੰਡ ਜਾਂ ਸਰੀਰ ਦਿੱਤਾ ਹੋਇਆ ਗੁਰੂ ਦੀ ਬਖਸ਼ਿਸ਼ ਵਿੱਚ ਹੈ।
ਹੁਣ ਇੱਥੋਂ ਦੀ ਫਿਰ ਮੈਨੂੰ ਜਦੋਂ ਅਹ, ਗੁਰੂ ਦੀ ਬਾਣੀ ਜਦੋਂ ਪੜ੍ਹਦਾ ਤੇ ਮੈਨੂੰ ਇੱਕ ਪੱਖ ਤਾਂ ਆਉਂਦਾ ਹੈ ਵੀ ਗੁਰੂ ਸਾਹਿਬ ਨੇ ਜੋ ਲਿਖਿਆ ਸੱਚ ਲਿਖਿਆ, ਇੱਕ ਦੂਜਾ ਮੇਰਾ ਭਰੋਸਾ ਹੈ, ਤੀਸਰਾ ਹੁਣ ਜਿਹੜਾ ਮੇਰਾ ਸਵਾਲ ਸੀ ਵੀ ਕਿਉਂ ਲਿਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਅ, ਮੁਹਿੰਮ ਆਪਣਾ AMAR ANAND ਦੇ ਅੰਦਰ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ। ਜਿੰਨੇ ਵੀ ਸਾਡੇ ਜ਼ੂਮ ਤੇ ਜੁੜੇ ਵੀਰ ਭੈਣ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਜਿਸ ਤਰ੍ਹਾਂ ਕਿ ਸ਼ਬਦ ਅਸੀਂ ਇੱਕ ਰੋਜ਼ ਲੈਂਦੇ ਹਾਂ ਔਰ ਉਹਦੇ ਵਿੱਚ ਅਸੀਂ ਛੋਟੇ ਛੋਟੇ ਪੌਜ਼ ਲਗਾਉਂਦੇ ਹਾਂ ਤਾਂ ਜੋ ਸਾਨੂੰ ਉਸਦੀ ਕਲੀਅਰ ਸਮਝ ਆ ਜਾਵੇ। ਔਰ ਉਹ ਪੌਜ਼ ਵੀ ਕੋਈ ਇਹ ਨਹੀਂ ਹੈ ਕਿ ਐਂਡ ਆਖਰੀ ਪੌਜ਼ ਹੁੰਦੇ ਆ। ਜੇ ਕੋਈ ਡਿਫਰੈਂਸ ਲੱਗੇ ਕਿਸੇ ਨੂੰ ਤੇ ਠੀਕ ਕਰਵਾਏ ਜਾ ਸਕਦੇ ਨੇ। ਜੇ ਜੇ ਕਿਤੇ ਕੋਈ ਲੱਗੇਗਾ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਸਹੀ ਹੈ, ਅਸੀਂ ਉਸ ਨੂੰ ਠੀਕ ਕਰ ਲਾਂਗੇ। ਤੇ ਦੂਸਰਾ ਅ, ਜਿਹੜਾ ਸ਼ਬਦ ਸਾਡਾ ਚੱਲ ਰਿਹਾ ਇਸ ਵੇਲੇ ਲੜੀਵਾਰ, ਅੱਜ ਉਹਦੀ ਸਮਾਪਤੀ ਹੈ ਤੇ ਆਖਰੀ ਤੁਕਾਂ ਨੇ ਅੱਜ, ਅੱਜ ਉਹਨਾਂ ਦੀ ਅਸੀਂ ਵਿਆਖਿਆ ਕਰਾਂਗੇ। ਔਰ ਮੈਂ ਵੀਰ ਜਸਪਾਲ ਸਿੰਘ ਜੀ ਨੂੰ ਰਿਕੁਐਸਟ ਕਰਾਂਗੀ, ਵੀਰ ਜੀ ਤੁਸੀਂ ਪਲੀਜ਼ ਕਾਈਂਡਲੀ ਇਸ ਨੂੰ ਵਿਆਖਿਆ ਕਰੋ ਔਰ ਉਸ ਤੋਂ ਪਹਿਲੇ ਵੀਰ ਪਰਮਵੀਰ ਸਿੰਘ ਜੀ ਪੜ੍ਹ ਦੇਣਗੇ ਸ਼ਬਦ ਨੂੰ ਇੱਕ ਵਾਰੀ। ਜੀ ਵੀਰ ਪਰਮਵੀਰ ਸਿੰਘ ਜੀ, ਤੁਸੀਂ ਸ਼ਬਦ ਪੜ੍ਹ ਲਓ।
ਅੱਛਾ ਜੀ, ਜੀ ਮੈਂ ਇੱਕ ਵਾਰੀ ਰੀਡ ਆਊਟ ਕਰਦਾ ਜੀ। ਅੱਜ ਦਾ ਜਿਹੜਾ ਸ਼ਬਦ ਹੈਗਾ ਉਹ ਅੰਕ ਪੰਜ ਸੌ ਅਠਵੰਜਾ ਦੇ ਉੱਪਰ ਦਰਜ ਹੈ ਜੀ।
ਜੀ।
ਤੇ ਇੱਕ ਵਾਰੀ ਸਟਾਰਟਿੰਗ ਦੇ ਵਿੱਚ ਦਿਖਾ ਦਿੰਦੇ ਹਾਂ ਜੀ ਜਿਹੜਾ ਇਸ ਲੇਖ ਜਿਹੜਾ ਚੱਲ ਰਿਹਾ ਹੈਗਾ, ਰਾਗ ਸੂਹੀ, ਅਸ਼ਟਪਦੀਆਂ, ਮਹੱਲਾ ਚੌਥਾ, ਘਰ ਦੂਜਾ, ਇਸ ਸਿਰਲੇਖ ਦੇ ਹੇਠ ਬਾਣੀ ਦਰਜ ਹੈ ਜੀ ਇਹ ਵਾਲੀ।
ਜੀ।
ਤੇ ਅੱਜ ਜਿਹੜਾ ਅਸੀਂ ਰੈਗੂਲਰ ਕਰ ਰਹੇ ਸੀਗੇ ਛੇ ਛੇ ਪਦੇ, ਤੇ ਅੱਜ ਅੱਠ ਪਦੇ ਵਾਲਾ ਜਿਹੜਾ ਸਾਹਮਣੇ ਆ ਰਿਹਾ। ਇਹਦੇ ਵਿੱਚ ਬਾਣੀ ਸਾਨੂੰ ਹੁਕਮ ਕਰ ਰਹੀ ਹੈ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ, ਗੁਰਮੁਖ ਬੋਲੇ ਸੋ ਥਾਏ ਪਾਏ, ਮਨਮੁਖ ਕਿਛ ਥਾਏ ਨਾ ਪਾਈ।
ਜੀ।
ਪਾਲਾ ਕੱਕਰ ਬਰਫ ਵਰਸੈ, ਗੁਰਸਿੱਖ ਗੁਰ ਦੇਖਣ ਜਾਈ। ਸਭ ਦਿਨਸ ਰੈਣ ਦੇਖੋ ਗੁਰ ਆਪਣਾ, ਵਿੱਚ ਅੱਖੀਂ ਗੁਰ ਪੈਰ ਧਰਾਈ। ਅਨੇਕ ਉਪਾਵ ਕਰੀ ਗੁਰ ਕਾਰਣ, ਗੁਰ ਭਾਵੈ ਸੋ ਥਾਇ ਪਾਈ। ਰੈਣ ਦਿਨਸ ਗੁਰ ਚਰਨ ਅਰਾਧੀ, ਦਇਆ ਕਰਹੁ ਮੇਰੇ ਸਾਈਂ। ਨਾਨਕ ਕਾ ਜੀਉ ਪਿੰਡ ਗੁਰੂ ਹੈ, ਗੁਰ ਮਿਲ ਤ੍ਰਿਪਤ ਅਘਾਈ। ਨਾਨਕ ਕਾ ਪ੍ਰਭ ਪੂਰ ਰਹਿਓ ਹੈ, ਜਤ ਕਤ ਤਤ ਗੋਸਾਈ। ਜੀ ਬਹੁਤ ਬਹੁਤ ਧੰਨਵਾਦ ਜੀ। ਜੇ ਕਿਤੇ ਕੋਈ ਊਣਤਾਈ ਰਹਿ ਗਈ ਹੋਵੇ ਤੇ ਕਾਈਂਡਲੀ ਸੁਧਾਰ ਕਰਾ ਦੇਣਾ।
ਜੀ। ਵਾਹਿਗੁਰੂ ਖਾਲਸਾ ਜੀ।
ਬਹੁਤ ਬਹੁਤ ਧੰਨਵਾਦ।
ਵੀਰ ਜਸਪਾਲ ਸਿੰਘ ਜੀ ਨੂੰ, ਹਾਂਜੀ, ਮੈਂ ਬੇਨਤੀ ਕਰਾਂਗੀ ਵੀਰ ਜਸਪਾਲ ਸਿੰਘ ਜੀ ਨੂੰ ਕਿ ਵੀਰ ਜੀ ਤੁਸੀਂ ਪਲੀਜ਼ ਇਸ ਦੀ ਇੱਕ ਵਾਰ ਵਿਆਖਿਆ ਕਰ ਦਿਓ।
ਵਾਹਿਗੁਰੂ।
ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਪਾਂ ਕਰ ਰਹੇ ਹਾਂ ਗੁਰੂ ਰਾਮਦਾਸ ਔਰ ਕੰਟੀਨਿਊ ਕਰ ਰਹੇ ਹਾਂ ਇਹਨੂੰ ਆਪਾਂ। ਅੱਜ ਮੇਰਾ ਖਿਆਲ ਹੈ ਚਾਰ ਚੌਥਾ ਦਿਨ ਹੈ, ਪੰਜਵਾਂ ਦਿਨ ਹੈ ਆਪਣਾ ਲਾਸਟ। ਅੱਜ ਜਿਹੜਾ ਇਹ ਅਠਾਈ ਅਠਾਈ ਤੋਂ ਸ਼ੁਰੂ ਕਰਨਾ ਮੈਂ ਜੀ, ਉਨੱਤੀ ਤੋਂ, ਉਨੱਤੀ ਅੰਕ, ਉਨੱਤੀਵਾਂ ਪਦਾ ਆਪਾਂ ਜਿਹੜਾ ਸ਼ੁਰੂ ਕਰਨਾ ਹੈ।
ਉਨੱਤੀ। ਹਾਂਜੀ।
ਤੇ ਸਮਝਦੇ ਹਾਂ।
ਪੱਚੀਵਾਂ ਹੈ ਵੀਰ ਜੀ, ਪੱਚੀਵਾਂ ਹੈ, ਜੇ ਗੁਰ ਝਿੜਕੇ।
ਪੱਚੀਵਾਂ।
ਸੌਰੀ, ਹਾਂ, ਉਹ ਚੌਵੀ ਚੌਵੀ ਨੂੰ ਅਠਾਈ PUNJABI ਪੜ੍ਹ ਰਿਹਾ, ਸੌਰੀ, ਹਾਂ ਹਾਂਜੀ, ਪੱਚੀਵਾਂ ਹੈ।
ਜੀ ਜੀ, ਪੱਚੀ।
ਆਪਾਂ ਇਹਨੂੰ ਅੱਜ ਜਿੰਨੀ ਕੁ ਸਮਝ ਹੈ ਵਿਚਾਰਦੇ ਹਾਂ, ਸੰਗਤ ਦੇ ਸਹਿਯੋਗ ਨਾਲ ਜਿਹੜੀ ਗੱਲ ਸਮਝ ਆਏਗੀ ਉਹ ਰੱਖਾਂਗਾ, ਜਿਹੜੀ ਕਮੀ ਹੋਈ ਕੋਈ ਵੀਰ ਇਹਦੇ ਚੋਂ।
ਜੀ।
ਜੇ ਗੁਰ ਝਿੜਕੈ ਤਾਂ ਮਿੱਠਾ ਲੱਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਗੁਰ ਗੁਰਮੁਖ ਬੋਲੇ ਸੋ ਥਾਇ ਪਾਏ, ਮਨਮੁਖ ਕਿਛ ਥਾਇ ਨਾ ਪਾਈ। ਗੁਰੂ ਸਾਹਿਬ ਸਮਝਾ ਰਹੇ ਨੇ ਕਿ ਗੁਰੂ ਦਾ ਝਿੜਕਿਆ ਵੀ ਮੈਨੂੰ ਮਿੱਠਾ ਲੱਗਦਾ, ਭਾਵ ਕਿ ਗੁਰੂ ਅੱਗੇ ਸਮਰਪਿਤ ਭਾਵਨਾ ਚ ਅੱਜ ਦਾ ਜਿਹੜਾ ਸ਼ਬਦ ਆਪਾਂ ਪਿੱਛੇ ਤੋਂ ਵਿਚਾਰਦੇ ਆ ਰਹੇ ਹਾਂ, ਉਹ ਗੁਰੂ ਦੀ ਝਿੜਕ ਦਾ ਮੈਨੂੰ ਇੱਥੇ ਸੱਚ ਸਮਝੇ ਪੈਂਦਾ, ਜੋ ਮੈਨੂੰ ਸਮਝ ਪੈਂਦਾ ਵੀ ਉਹਦਾ ਮਤਲਬ ਇਹ ਲੱਗਦਾ ਵੀ ਜਿਹੜੀ ਗੱਲ ਮੈਨੂੰ ਅੰਦਰ ਖਾਤੇ ਜੋ ਮੈਂ ਧਾਰਨਾ ਬਣਾ ਕੇ ਬੈਠਾ, ਜਦੋਂ ਮੈਂ ਗੁਰਬਾਣੀ ਪੜ੍ਹਦਾ ਤੇ ਉਹ ਸਹੀ ਨਹੀਂ ਹੁੰਦੀ, ਮੈਨੂੰ ਲੱਗਦਾ ਗੁਰੂ ਝਿੜਕ ਰਿਹਾ ਆ ਮੈਨੂੰ। ਉਹ ਗੁਰੂ ਜਦੋਂ ਕਈ ਚੀਜ਼ਾਂ ਜਿਹੜੀਆਂ ਅਨੁਕੂਲ ਨਹੀਂ ਲੱਗਦੀਆਂ, ਗੁਰੂ ਜਿਹੜੇ ਕੜਵੇ ਜਿੱਦਾਂ ਸਾਨੂੰ ਚੁਭਣ ਵਾਲੇ ਬੋਲ ਹੁੰਦੇ ਜੋ ਸਾਡੇ ਜੀਵਨ ਸ਼ੈਲੀ ਵਿੱਚ ਨਹੀਂ ਹੁੰਦੇ, ਉਹ ਮੈਨੂੰ ਮਿੱਠੇ ਲੱਗਦੇ ਆ। ਗੁਰੂ ਤੋਂ ਮੈਨੂੰ ਜੋ ਸਮੱਤ ਮਿਲਦੀ ਆ, ਗੁਰੂ ਦਾ ਜੋ ਗਿਆਨ ਜੋ ਮੈਨੂੰ ਸੱਚ ਦਾ ਮਾਰਗ ਦੱਸਦਾ ਆ, ਜਿਹੜਾ ਔਖਾ ਆ ਪਰ ਮੈਨੂੰ ਠੀਕ ਲੱਗਦਾ, ਮਿੱਠਾ ਲੱਗਦਾ ਮੈਨੂੰ। ਔਰ ਜੇ ਗੋ ਜੇ ਬਖਸ਼ੇ ਤਾਂ ਗੁਰ ਵਡਿਆਈ। ਜਦੋਂ ਮੈਨੂੰ ਲੱਗਦਾ ਮੈਂ ਸੱਚ ਦੀ ਸ਼ਰਨ ਵਿੱਚ ਆ, ਗੁਰੂ ਦੀ ਬਖਸ਼ਿਸ਼ ਆ, ਇਹ ਵੀ ਗੱਲ ਆ, ਤੇ ਮੈਂ ਵਡਿਆਈ ਆਪਣੀ ਨਹੀਂ, ਗੁਰੂ ਦਾ ਹੀ ਉਪਕਾਰ ਜਾਂ ਵਡਿਆਈ ਮੰਨਦਾ, ਭਾਵ ਕਿ ਚਾਂਭਲਦਾ ਨਹੀਂ ਵੀ ਮੈਂ ਬਹੁਤ ਕੁਛ ਜਾਣਦਾ ਆ, ਗੁਰੂ ਦੇ ਗਿਆਨ ਵਿੱਚ ਮੈਨੂੰ ਬਹੁਤ ਪਤਾ ਆ, ਹੰਕਾਰ ਬਿਰਤੀ ਨਹੀਂ ਹੈ ਮੇਰੇ ਅੰਦਰ।
ਹੂੰ
ਔਰ ਜਿੱਥੇ ਮੈਂ ਗਲਤ ਆ ਉਹ ਗੱਲ ਮੈਂ ਸਵੀਕਾਰ ਕਰਦਾ, ਗੁਰੂ ਉਪਦੇਸ਼ ਆਸੇ ਅਨੁਸਾਰ ਸਮਝਦਾ। ਗੁਰਮੁਖ ਬੋਲੇ ਸੋ ਥਾਏ ਪਾਏ। ਜਿਹੜੇ ਮਨੁੱਖ ਜਿਹੜੇ ਗੁਰੂ ਦੇ ਸਨਮੁਖ ਰਹਿਣ ਵਾਲੇ ਜਿਹੜੇ ਜੀਵ ਨੇ, ਇੱਥੇ ਉਹਨਾਂ ਸਾਰਿਆਂ ਦੀ ਗੱਲ ਕਰ ਲਈ ਆ। ਜੋ ਉਹ ਬੋਲਦੇ ਨੇ, ਬੋਲਣਾ ਬਹੁ ਬਹੁਤਿਆਂ ਦੀ ਗੱਲ ਹੈ ਨਾ, ਬੋਲਦੇ ਨੇ ਸੋ ਥਾਏ ਪਾਈ। ਬੋਲਣ ਦਾ ਮਤਲਬ ਹੀ ਹੈ ਕਿ ਉਹਨਾਂ ਦੀ ਜੀਵਨ ਸ਼ੈਲੀ ਜੋ ਬੋਲਦੀ ਆ, ਅਸਲ ਵਿੱਚ ਉਹ ਅੰਦਰੋਂ ਜੋ ਸੱਚ ਉਹਨਾਂ ਦਾ ਜੋ ਜੀਵਣਾ ਹੈ, ਜਿਉਣਾ ਹੈ, ਉਹ ਆਪਣੇ ਆਪ ਚੋਂ ਬੋਲਦਾ ਹੀ ਹੁੰਦਾ ਹੈ। ਸਾ ਗੁਰਮੁਖ ਬੋਲੇ ਸੋ ਥਾਏ ਪਾਏ। ਉਹ ਗੁਰੂ ਦੇ ਗਿਆਨ ਦੇ ਰਾਹੀਂ ਹੀ ਆਪਣਾ ਕਰਮ ਕਰ ਰਹੇ ਹੁੰਦੇ ਨੇ ਤੇ ਗੁਰੂ ਦੇ ਹੁਕਮ ਵਿੱਚ ਗੁਰੂ ਗਿਆਨ ਦੇ ਅਨੁਕੂਲ ਹੋਣ ਕਰਕੇ ਉਹਨਾਂ ਦਾ ਕਰਮ ਥਾਏ ਪਾਏ ਪਾਉਂਦਾ ਹੈ ਗੁਰੂ, ਜਾਂ ਸਤਿਗੁਰ ਪਾਉਂਦਾ ਹੈ, ਜਾਂ ਅਕਾਲ ਪੁਰਖ ਕਹਿ ਲਓ। ਮਨਮੁਖ ਕਿਛ ਥਾਏ ਨਾ ਪਾਈ। ਤੇ ਜਿਹੜੇ ਮਨਮੁਖ ਦੇ ਆਪਣੇ ਮਨ ਦੇ ਮਤ ਦੇ ਪਿੱਛੇ ਲੱਗੇ ਇਨਸਾਨ ਨੇ, ਜੀਵ ਨੇ, ਆਪ ਹਦੂਰੀਆਂ ਕਰਨ ਵਾਲੇ ਨੇ, ਉਹਨਾਂ ਦਾ ਜਿਹੜਾ ਸਤਿਗੁਰ ਦੇ ਆਸ਼ੇ ਅਨੁਸਾਰ ਉਹਨਾਂ ਦਾ ਕਰਮ ਜਿਹੜਾ ਆ ਉਹ ਜਗ੍ਹਾ ਨਹੀਂ ਪਾਉਂਦਾ, ਉਹ ਅਨੁਕੂਲ ਨਹੀਂ ਹੁੰਦਾ, ਭਾਵ ਕਿ ਉਹਨੂੰ ਕੋਈ ਜਗ੍ਹਾ ਨਹੀਂ ਹੈ ਇਸ ਸੰਸਾਰ ਸਾਗਰ ਗੁਰ ਗੁਰੂ ਦੇ ਉਸ ਦਰਬਾਰ ਵਿੱਚ ਕਹਿ ਦੋ, ਜਿੱਥੇ ਸੱਚ ਦੀ ਵਿਚਾਰ ਹੁੰਦੀ ਹੋਵੇ, ਸੱਚ ਦੀ ਕਸੌਟੀ ਲੱਗਦੀ ਹੋਵੇ। ਮਨਮੁਖ ਦੀ ਉੱਥੇ ਅਵਸਥਾ ਜਿਹੜੀ ਆ ਨਕਾਰੀ ਜਾਂਦੀ ਆ। ਜਿਹੜਾ ਮਨ ਦੀ ਹਦੂਰੀ ਆਪਣੀ ਮਨਮਤ ਦੇ ਨਾਲ ਕੋਈ ਚੱਲਣ ਵਾਲਾ ਮਨੁੱਖ ਆ, ਉਹ ਸਤਿਗੁਰ ਦੇ ਘਰ ਵਿੱਚ, ਸਤਿਗੁਰ ਦਾ ਘਰ ਜਿੱਥੇ ਸੱਚ ਦੀ ਵਿਚਾਰ, ਜਿੱਥੇ ਸਚਿਆਰਤਾ ਦੀ ਗੱਲ ਹੁੰਦੀ ਹੋਵੇ, ਉੱਥੇ ਉਹ ਟਿਕਦੀ ਨਹੀਂ ਗੱਲ। ਪਾਲਾ ਕੱਕਰ ਬਰਫ ਵਰਸੈ, ਇਹ ਬਾਹਰੀ ਉਦਾਹਰਨ ਹੀ ਨੇ ਵੀ ਬਾਹਰੀ ਤੌਰ ਤੇ ਜਿੱਦਾਂ ਝੱਖੜ ਦੀ ਗੱਲ ਕੱਲ੍ਹ ਸਾਰਿਆਂ ਵੀਰਾਂ ਨੇ ਭੈਣਾਂ ਨੇ ਵਿਚਾਰੀ ਸੀ, ਉੱਦਾਂ ਹੀ ਅੰਦਰ ਦਾ ਜਿਹੜਾ ਝੱਖੜ ਆ, ਗੁਰਸਿੱਖ ਗੁਰ ਦੇਖਣ ਜਾਈ।
ਹੂੰ ਜੀ
ਬਾਹਰੋਂ ਦੀ ਵੀ ਜਿੱਦਾਂ ਗੱਲ ਕੀਤੀ ਆ ਦੇਖਣ ਜਾਈ, ਤੇ ਮੇਰਾ ਅੱਗੇ ਵੀ ਆਪਾਂ ਸਹਿਮਤੀ ਸੀ ਸਾਰਿਆਂ ਦੀ ਬਲਕਿ ਕਿ ਵੀ ਜਿਹੜਾ ਮਨ ਆ, ਜਦੋਂ ਜਾਣਾ ਤੇ ਮੰਨਣੇ ਆ ਨਾ ਸੱਚ ਦੇ ਮਾਰਗ ਤੇ, ਤੇ ਉਹ ਜਿਹੜਾ ਅੰਦਰ ਦੇ ਝੱਖੜ ਨੇ, ਜਿਹੜੀ ਉਹਦੀਆਂ ਰੁਕਾਵਟਾਂ, ਜਿਹੜੇ ਉਹਦੇ ਮਨ ਦੇ ਕਈ ਵਾਰੀ ਅੰਦਰੋਂ ਖਿਆਲ ਹੁੰਦੇ ਨੇ ਕਿ ਵੀ ਰਹਿਣ ਦੇ ਜਾਂ ਆਹ ਕਰ ਲਾ, ਦੂਸਰਾ ਕਰ ਲਾ, ਦੂਜੇ ਭਾਉ ਮਨ ਜਿਹੜਾ ਕਈ ਵਾਰ ਖਿੱਚ ਪਾਉਂਦਾ, ਉਹ ਖਿੱਚ ਛੱਡ ਦਿੰਦੇ ਨੇ ਤੇ ਉਹ ਗੁਰੂ ਦੇ ਗਿਆਨ ਨਾਲ ਜੁੜਦੇ ਨੇ, ਗੁਰੂ ਦੇ ਮਾਰਗ ਤੇ ਚੱਲਣਾ ਅੰਦਰੋਂ ਮਨ ਨੂੰ ਸਵੀਕਾਰ ਕਰਦੇ ਨੇ, ਮਨ ਦੇ ਤਲ ਤੇ ਸਵੀਕਾਰ ਕਰਦੇ ਨੇ।
ਜੀ ਜੀ
ਗੁਰ ਦੇਖਣ ਜਾਈ, ਗੁਰੂ ਦੇ ਵੱਲ ਨੂੰ ਸਨਮੁਖ ਰਹਿੰਦੇ ਨੇ। ਸਭ ਦਿਨਸ ਰੈਣ ਦੇਖੋ, ਮੈਂ ਇਹ ਸਾਰੇ ਕੋਈ ਦਿਨ ਹੋਵੇ ਕੋਈ ਰਾਤ ਹੋਵੇ ਤੇ ਦੇਖੋ ਗੁਰ ਆਪਣਾ, ਹਮੇਸ਼ਾ ਮੈਂ ਆਪਣੇ ਗੁਰੂ ਨੂੰ ਦੇਖਾਂ, ਇਹ ਚਾਹਨਾ ਆ, ਤੇ ਗੁਰੂ ਨੂੰ ਸਮਝਾਂ, ਗੁਰੂ ਗਿਆਨ ਨਾਲ ਜੁੜਾਂ।
ਵਿੱਚ ਅੱਖੀਂ ਗੁਰ ਪੈਰ ਧਰਾਈ, ਤੇ ਆਪਣੇ ਸਿਰ ਮੱਥੇ ਆਪਾਂ ਕਹਿੰਦੇ ਆ ਨਾ ਵੀ ਪ੍ਰਵਾਨ ਅੱਖਾਂ ਦੇ ਵਿੱਚ ਨਜ਼ਰ ਦ੍ਰਿਸ਼ਟੀ ਬਣੀ ਆ, ਉਹਦੇ ਵਿੱਚ ਗੁਰੂ ਬਚਨਾਂ ਨੂੰ ਆਪਣੇ ਮਨ 'ਚ ਟਿਕਾਉਣਾ ਹੈ, ਆਪਣੇ ਹਿਰਦੇ ਵਿੱਚ ਜਾਂ ਆਪਣੇ ਮਨ ਵਿੱਚ ਜਗ੍ਹਾ ਦੇਣੀ ਹੈ। ਗੁਰੂ ਉਪਦੇਸ਼, ਗੁਰੂ ਆਸ਼ੇ ਅਨੁਸਾਰ ਆਪਣੇ ਆਪ ਨੂੰ ਆਪਣੇ ਆਪ ਨੂੰ ਝੁਕਾਉਣਾ ਜਾਂ ਨਤਮਸਤਕ ਹੋਣਾ ਹੈ। ਗੁਰੂ ਦੇ ਬਚਨਾਂ ਨੂੰ ਮੰਨਣਾ ਹੀ ਗੁਰੂ ਦੇ ਚਰਨਾਂ ਨੂੰ ਆਪਣੇ ਮਨ 'ਚ ਧਰਨਾ ਹੈ। ਅਨੇਕ ਉਪਾਵ ਕਰੀ ਗੁਰ ਕਾਰਨ, ਗੁਰ ਭਾਵੈ ਸੋ ਥਾਇ ਪਾਈ। ਗੁਰੂ ਗੁਰ ਕਾਰਨ, ਗੁਰੂ ਗਿਆਨ, ਗੁਰੂ ਦੇ ਉਪਦੇਸ਼ ਨੂੰ ਸਮਝਣ ਦੇ ਖਾਤਰ ਮੈਂ ਬੜੇ ਹੀ ਯਤਨ ਕਰਦਾ ਹਾਂ, ਪਰ ਕਹਿੰਦੇ ਨੇ ਵੀ ਸਾਰੇ ਯਤਨ ਤੇ ਨਹੀਂ ਠੀਕ ਹੋ ਸਕਦੇ, ਪਰ ਗੁਰ ਭਾਵੈ ਸੋ ਥਾਇ ਪਾਈ, ਜੋ ਗੁਰੂ ਨੂੰ ਭਾਉਂਦਾ ਹੋਵੇ, ਜੋ ਬਿਲਕੁਲ ਗੁਰੂ ਆਸ਼ੇ ਅਨੁਸਾਰ ਗੱਲ ਹੋਵੇ, ਉਹ ਵਾਲੀ ਚੀਜ਼ ਨੂੰ, ਉਹ ਵਸਤ ਨੂੰ, ਉਹ ਵਾਲੇ ਮਾਰਗ ਨੂੰ ਮੈਂ ਪਾ ਲਵਾਂ, ਉਹ ਮੈਨੂੰ ਪ੍ਰਾਪਤ ਹੁੰਦੀ ਹੈ। ਭਾਵ ਗੁਰੂ ਜੇ ਮੇਰੇ ਸਾਰੇ ਕੀਤੇ ਉਪਰਾਲਿਆਂ ਵਿੱਚੋਂ, ਸਾਰੇ ਕੀਤੇ ਮੇਰੇ ਜਿਹੜੇ ਸੰਕਲਪ ਫੁਰਨੇ ਜਿਹੜੇ ਮੈਨੂੰ ਸੱਚ ਦੇ ਮਾਰਗ ਤੇ ਤੋਰਦੇ ਨੇ, ਜਿੰਨਾ ਮੈਂ ਉੱਦਮ ਕਰਦਾ, ਜਿਹੜਾ ਗੁਰੂ ਆਸ਼ੇ ਅਨੁਸਾਰ ਹੁੰਦਾ ਉਹ ਮੈਨੂੰ ਪ੍ਰਾਪਤ ਹੋ ਜਾਵੇ। ਇੱਥੇ ਇਹ ਇੱਕ ਵੀ ਹੋਣਾ ਤੇ ਇਹ ਨਹੀਂ ਮੰਗਿਆ ਜਾ ਰਿਹਾ ਵੀ ਮੈਂ ਹਰ ਚੀਜ਼ ਜੋ ਕਰਾਂ ਤੇ ਉਹ ਮੈਨੂੰ ਪ੍ਰਾਪਤ ਹੋਵੇ। ਜੋ ਗੁਰੂ ਆਸ਼ੇ ਅਨੁਸਾਰ ਹੋਵੇ, ਗੁਰਮਤਿ ਅਨੁਸਾਰੀ ਹੋਵੇ, ਉਹ ਮੈਨੂੰ ਪ੍ਰਾਪਤ। ਰੈਨਸ ਗੁਰ ਚਰਨ ਅਰਾਧੀ, ਦਇਆ ਕਰੋ ਮੇਰੇ ਸਾਈਂ। ਰਾਤ ਦਿਨ ਭਾਵ ਹਰ ਵਕਤ ਅੰਦਰ ਜਦੋਂ ਸੱਚ ਨਾਲ ਜੁੜਿਆ ਰਵਾਂ ਤੇ ਗੁਰੂ ਦੇ ਉਪਦੇਸ਼, ਗੁਰੂ ਦੇ ਚਰਨ ਕਮਲ ਨੇ ਜਿਨ੍ਹਾਂ ਨੂੰ ਮੈਂ ਆਰਾਧਦਾ ਹਾਂ, ਗੁਰੂ ਦੇ ਹੁਕਮ, ਗੁਰੂ ਦੇ ਉਪਦੇਸ਼ ਨੂੰ, ਗੁਰੂ ਦੀ ਸਲਾਹ ਨੂੰ ਮੈਂ ਆਪਣੇ ਧਿਆਨ 'ਚ ਧਰਦਾ। ਦਇਆ ਕਰੋ ਮੇਰੇ ਸਾਈਂ ਜਾਂ ਅਰਾਧੀ ਦਾ ਮਤਲਬ ਕਰਾਂ ਇੱਥੇ ਜਦੋਂ ਕਦੇ ਕਿਹਾ ਜਾ ਰਿਹਾ ਨਾ ਦਇਆ ਕਰੋ ਮੇਰੇ ਸਾਈਂ, ਕਿਰਪਾ ਕਰੋ ਮੇਰੇ ਤੇ ਮੇਰੇ ਮਾਲਕ, ਤੇ ਮਤਲਬ ਮੈਂ ਅਰਾਧਾਂ, ਅਰਾਧਦਾ ਹਾਂ ਨਹੀਂ ਕਹਿ ਕੇ ਕਿ ਮੈਂ ਇਹ ਕੰਮ ਮੇਰੇ ਮਨ 'ਚ ਇਹ ਵਾਲਾ ਜੁੜਾਵ ਗੁਰੂ ਗਿਆਨ ਦੇ ਨਾਲ ਮੇਰਾ ਲਗਾਵ ਜਾਂ ਮੇਰੀ ਲਗਨ, ਮੈਂ ਮੈਂ ਨਤਮਸਤਕ ਰਵਾਂ, ਇਹ ਮੇਰੇ ਤੇ ਕਿਰਪਾ ਕਰ ਦਿਓ। ਨਾਨਕ ਕਾ ਜੀਉ ਪਿੰਡ ਗੁਰੂ ਹੈ। ਕਹਿੰਦੇ ਨੇ ਮੇਰਾ ਸਰੀਰ, ਮੇਰਾ ਇਹ ਜਿਹੜਾ ਅੰਦਰ ਜੀ ਜਾਨ ਹੈ ਉਹ ਗੁਰੂ ਹੀ ਹੈ, ਗੁਰੂ ਵਿੱਚ ਹੀ ਮੇਰੀ ਜੀ ਜਾਨ ਹੈ, ਜਾਂ ਐਵੇਂ ਕਹਿ ਲਓ ਜਾਂ ਸਮਰਪਿਤ ਹੈ ਮੇਰਾ ਇਹ ਪਿੰਡ ਜਾਂ ਸਰੀਰ ਦਿੱਤਾ ਹੋਇਆ ਗੁਰੂ ਦੀ ਬਖਸ਼ਿਸ਼ ਵਿੱਚ ਹੈ। ਗੁਰ ਮਿਲ ਤ੍ਰਿਪਤ ਅਘਾਈ, ਜੇ ਮੈਨੂੰ ਗੁਰੂ ਹੋ ਜੇ, ਗੁਰੂ ਨਾਲ ਸਾਂਝ ਬਣ ਜਾਂਦੀ ਆ ਤੇ ਮੈਨੂੰ ਰੱਜ ਆ ਜਾਂਦਾ ਆ। ਸਬਰ ਸੋਖ ਦੁਨੀਆ ਦੇ ਪਦਾਰਥਾਂ ਦੇ ਮੋਹ ਤੋਂ ਮੈਂ ਅਹ ਤੋਬਾ ਕਰ ਲੈਂਦਾ ਆ, ਜਾਂ ਫਿਰ ਜਿਹੜਾ ਮੈਂ ਅੰਦਰ ਸੰਤੋਖੀ ਹੋ ਜਾਂਦਾ ਆ, ਮੇਰਾ ਜੀਵਨ ਸੰਤੋਖੀ ਹੋ ਜਾਂਦਾ ਹੈ। ਨਾਨਕ ਕਾ ਪ੍ਰਭ ਪੂਰ ਰਹਿਓ ਹੈ, ਜਤ ਕਤ ਤਤ ਗੋਸਾਈ। ਹੁਣ ਨਾਨਕ ਦੇ ਨਾਲ ਹੀ ਕਾ ਲੱਗਿਆ ਤੇ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾਸ ਜੀ ਕਹਿ ਰਹੇ ਨੇ ਕਿ ਮੇਰਾ ਜੋ ਪ੍ਰਭ, ਜਿਹੜਾ ਮੇਰਾ ਖਸਮ ਆ, ਮਾਲਕ ਆ ਮੇਰੇ ਅੰਦਰ ਜਾਂ ਮੇਰਾ ਵਸਦਾ, ਜੋ ਮੇਰਾ ਮੂਲ ਆਪਣਾ ਜਿੱਥੇ ਸੱਚ ਵਸਦਾ ਆ, ਅੰਦਰ ਬਾਹਰ ਦੀ ਗੱਲ ਕਰ ਲਓ, ਉਹ ਪੂਰਨ ਆ। ਅੰਦਰ ਦੇਖੋ, ਬਾਹਰ ਦੇਖੋ, ਪੂਰ ਰਹੇ ਹੋ, ਹਰ ਜਗ੍ਹਾ ਪਰਿਪੂਰਨ ਹੈ। ਉੱਥੇ ਕੋਈ ਘੱਟ ਵਾਧ ਨਹੀਂ ਹੈਗੀ ਕਿ ਉਹ ਕਿਤੇ ਹੈਗਾ ਜਾਂ ਨਹੀਂ ਹੈਗਾ, ਕਿਤੇ ਘੱਟ ਹੈਗਾ, ਵੱਧ ਹੈਗਾ। ਅਗਰ ਸਾਡੇ ਅੰਦਰ ਕਮੀ ਲੱਗਦੀ ਹੈ ਤੇ ਉਹ ਸਾਡੀ ਕਮੀ ਹੈ। ਸੋ ਸਾਡੇ ਕਰਕੇ ਆਪਣਾ ਸਾਡੀ ਜਿਹੜੀ ਦ੍ਰਿਸ਼ਟੀ ਜਾਂ ਜੋ ਅਸੀਂ ਸੱਚ ਨੂੰ ਨੇੜੇ ਨਹੀਂ, ਸੱਚ ਤੋਂ ਆਪ ਦੂਰ ਹੋਏ ਆ, ਇਸ ਕਰਕੇ ਹੈ। ਪਰ ਉਹ ਸਭ ਜਗ੍ਹਾ ਪਰਿਪੂਰਨ ਹੈ। ਜਤ ਕਤ ਤਤ ਗੁਸਾਈ, ਜਿੱਥੇ ਜਿੱਥੇ ਦੇਖਦਾ ਹਾਂ ਉਹ ਸੱਚ ਦਾ ਜੋ ਮਾਲਕ ਹੈ, ਜਗ੍ਹਾ ਤੇ ਉਹ ਸਾਡਾ ਹਰ ਜਗ੍ਹਾ ਪਰਿਪੂਰਨ ਹੈ, ਸਮਰੱਥ ਹੈ ਜਾਂ ਵਿਆਪਕ ਹੈ, ਹਾਜ਼ਰ ਨਾਜ਼ਰ ਹੈ। ਇਹ ਅੱਜ ਦੇ ਸ਼ਬਦ ਦੀ ਮੈਨੂੰ ਜਿੰਨੀ ਕੁ ਸਮਝ ਪਈ ਆ ਜੀ, ਮੈਂ ਆਪਣੀ ਵਿਚਾਰ ਰੱਖੀ ਆ, ਤੇ ਹੋਰ ਜਿਹੜੇ ਵੀਰ ਭੈਣ ਇਸ ਤੋਂ ਵਧੀਆ ਕਈ ਵਾਰ ਜਿਹੜੀ ਆਪ ਵਿਚਾਰਦੇ ਆ, ਨੁਕਤੇ ਰਹਿ ਜਾਂਦੇ ਆ, ਕਿਤੇ ਕੋਈ ਟਪਲਾ ਖਾਧਾ ਜਾਂਦਾ, ਕੋਈ ਵੀਰ ਹੋਰ ਇਹਦੇ 'ਚ ਸੁਧਾਰ ਕਰੇਗਾ, ਉਹਨੂੰ ਸਮਝਾਂਗੇ ਤੇ ਜਿਹੜੀ ਗੱਲ ਮੰਨਣ ਵਾਲੀ ਹੋਏਗੀ ਜ਼ਰੂਰ ਉਹਦੇ ਤੋਂ ਸਿੱਖਿਆ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਸਹਿਮਤੀ ਆਈ ਹੈ ਤੁਹਾਡੇ ਨਾਲ ਅਹ ਵੀਰ ਗਜਿੰਦਰ ਸਿੰਘ ਜੀ ਦੀ, ਤੇ ਜੀ ਇੱਕ ਐਪਰੀਸੀਏਸ਼ਨ ਆਈ ਹੈ ਭੈਣ ਅਮਨਜੋਤ ਕੌਰ ਜੀ ਦੀ। ਜੀ ਅਹ ਮੈਂ ਸਾਰੇ ਜੁੜੇ ਵੀਰਾਂ ਭੈਣਾਂ ਨੂੰ ਬੇਨਤੀ ਕਰਾਂਗੀ, ਜਿਸ ਤਰ੍ਹਾਂ ਅਸੀਂ ਰੋਜ਼ ਕਰਦੇ ਹਾਂ ਤੇ ਸਾਡੇ ਇੱਥੇ ਕੋਈ ਕਥਾਵਾਚਕ ਤਾਂ ਹੁੰਦੇ ਨਹੀਂ, ਅਸੀਂ ਆਪਸ 'ਚ ਹੀ ਮਿਲ ਕੇ ਸਾਰੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਾਣੀ ਸਾਨੂੰ ਕਹਿ ਕੀ ਰਹੀ ਹੈ, ਕਿਉਂਕਿ ਸਾਡਾ ਮੰਨਣਾ ਹੈ ਗੁਰਬਾਣੀ ਇੱਕ, ਗੁਰੂ ਇੱਕ, ਤੇ ਸਾਡੇ ਫਿਰ ਅਰਥ ਅੱਡ ਅੱਡ ਹੋ ਜਾਂਦੇ ਨੇ, ਕਿਉਂਕਿ ਸਾਡੀਆਂ ਆਪਣੀਆਂ ਆਪਣੀਆਂ ਵੋਕੈਬਲਰੀਜ਼, ਆਪਣੀਆਂ ਆਪਣੀਆਂ ਬੋਲੀਆਂ ਭਾਸ਼ਾਵਾਂ ਨੇ, ਤੇ ਅਸੀਂ ਉਸ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਜਣੇ ਇੱਕ ਅਰਥ ਸਮਝ ਕੇ ਇੱਕ ਥਾਂ ਜੁੜ ਸਕੀਏ, ਇੱਕ ਅਰਥਾਂ ਨਾਲ ਸਹਿਮਤੀ ਹੋ ਸਕੇ। ਤੇ ਹੁਣ ਮੈਂ ਸਾਰੇ ਜੁੜੇ ਵੀਰ ਭੈਣਾਂ ਨੂੰ, ਜ਼ੂਮ ਤੇ ਜਿੰਨੇ ਵੀ ਜੁੜੇ ਹੋਏ ਨੇ, ਸਾਰਿਆਂ ਨੂੰ ਬੇਨਤੀ ਕਰਾਂਗੀ ਜੀ, ਆਪੋ ਆਪਣੇ ਵਿਵੇਕ ਦੀ ਸਾਂਝ ਪਾਓ। ਜੇਕਰ ਕਿਸੇ ਨੂੰ ਕੁਝ ਡਿਫਰੈਂਟ ਐਂਗਲ ਤੋਂ ਸਮਝ ਆਇਆ, ਕੁਝ ਵੱਖਰਾ, ਤੇ ਉਹ ਸਾਂਝ ਪਾਓ, ਜਾਂ ਜੇਕਰ ਕਿਸੇ ਦਾ ਕੋਈ ਸਵਾਲ ਹੈ ਤਾਂ ਉਹ ਵੀ ਤੁਸੀਂ ਪੁੱਛ ਸਕਦੇ ਹੋ, ਔਰ ਜਾਂ ਜੇ ਕੁਝ ਗਲਤ ਲੱਗਾ ਕਿਧਰੇ ਕਿ ਇੱਥੋਂ ਏਦਾਂ ਨਹੀਂ ਏਦਾਂ ਹੋਣਾ ਚਾਹੀਦਾ ਵੈ, ਉਹ ਵੀ ਤੁਸੀਂ ਸਾਂਝ ਪਾਓ ਜੀ, ਤਾਂ ਜੋ ਅਸੀਂ ਸਾਰੇ ਜਾਣੇ ਇੱਕਮਤ ਹੋ ਸਕੀਏ ਇਹਨਾਂ ਵਿਚਾਰਾਂ ਨਾਲ। ਵੈਸੇ ਪੂਰੀ ਸਹਿਮਤੀ ਹੈ ਮੇਰੀ ਵੀ ਵੀਰ ਜੀ ਦੇ ਵਿਚਾਰਾਂ ਨਾਲ। ਤੇ ਜਿਹੜੇ ਸਾਡੇ ਨਵੇਂ ਮੈਂਬਰ ਅੱਜ ਜੁੜੇ ਨੇ, ਉਹਨਾਂ ਨੂੰ ਦੁਬਾਰਾ ਤੋਂ ਜੀ ਆਇਆਂ ਨੂੰ ਆਖਦੇ ਹਾਂ ਜੀ। ਅੱਜ ਮੈਂ ਦੇਖ ਰਹੀ ਹਾਂ ਕੁਝ ਮੈਂਬਰ ਨਵੇਂ ਵੀ ਜੁੜੇ ਹੋਏ ਨੇ ਜੀ। ਵੀਰ ਜੀ।
ਜਿਹੜੀ ਆਪਾਂ ਗੱਲ ਕਰਨ ਨਾਲ ਵੀ ਆਪਾਂ ਇੱਕਮਤ ਹੋ ਸਕੀਏ ਇਹਨਾਂ ਵਿਚਾਰਾਂ ਨਾਲ, ਆਪਾਂ ਕਹੀਏ ਸਾਰੇ ਜਿਹੜੇ ਗੁਰੂ ਨਾਲ ਇੱਕ ਹੋ ਸਕੀਏ, ਗੁਰਮਤ ਨਾਲ ਹੋਣਾ ਹੈ, ਮੇਰੇ ਵਿਚਾਰਾਂ ਨਾਲ ਨਹੀਂ, ਕਿਸੇ ਹੋਰ ਦੇ ਨਾਲ ਨਹੀਂ।
ਜੀ। ਜੀ। ਜੀ।
ਸਾਰੇ ਆਪਣੇ ਆਪਣੇ ਵਿਚਾਰ ਰੱਖ ਕੇ ਆਪਾਂ ਗੁਰਮਤ ਦੇ ਨੇੜੇ।
ਜੀ, ਤੁਹਾਨੂੰ ਕਰੈਕਸ਼ਨ ਕਰਾਉਣ ਲਈ, ਤੇ ਅਸੀਂ ਸਾਰੇ ਗੁਰਮਤ ਨਾਲ ਇੱਕ ਵਿਚਾਰ ਇੱਕਮਤ ਹੋ ਸਕੀਏ। ਬਿਲਕੁਲ ਠੀਕ ਜੀ। ਪਲੀਜ਼ ਤੁਸੀਂ ਕਾਈਂਡਲੀ ਹੈਂਡ ਰੇਜ਼ ਕਰ ਸਕਦੇ ਹੋ ਤੇ ਆਪਣੇ ਆਪ ਨੂੰ ਅਨਮਿਊਟ ਕਰ ਸਕਦੇ ਹੋ। ਜਿਹੜੇ ਵੀ ਵੀਰ ਭੈਣ ਨੇ ਗੱਲ ਕਰਨੀ ਹੋਏਗੀ, ਇੱਕ ਹੈਂਡ ਰੇਜ਼ ਕਰ ਦੇਣਾ ਤੇ ਅਨਮਿਊਟ ਤੁਸੀਂ ਆਪੇ ਕਰ ਸਕਦੇ ਹੋ ਤੇ ਆਪਣੀ ਗੱਲ ਰੱਖੋ ਜੀ।
ਸ਼ਬਦ ਸਕਰੀਨ ਤੇ ਹੈ, ਤੁਸੀਂ ਪੜ੍ਹ ਸਕਦੇ ਹੋ। ਪੌਜ਼ ਵਿੱਚ ਲੱਗੇ ਹੋਏ ਨੇ। ਜੇਕਰ ਤੁਹਾਨੂੰ ਲੱਗਦਾ ਕਿ ਕਿਤੇ ਕੋਈ ਪੌਜ਼ ਵੀ ਡਿਫਰੈਂਟ ਲੱਗਾ ਹੋਇਆ, ਉਹ ਵੀ ਅਸੀਂ ਠੀਕ ਕਰ ਸਕਦੇ ਹਾਂ, ਕਿਉਂਕਿ ਸਿੱਖ ਨੇ ਤੇ ਸਿੱਖਣਾ ਹੀ ਹੈ। ਅਸੀਂ ਹਰ ਵੇਲੇ ਸਿੱਖਣ ਲਈ ਓਪਨ ਹਾਂ। ਜਿੱਥੇ ਵੀ ਸਾਨੂੰ ਸਹੀ ਮੱਤ ਲੱਗੇਗੀ ਵੀ ਠੀਕ ਹੈ ਇਹ ਗੱਲ, ਅਸੀਂ ਕਿਤੇ ਗਲਤ ਟਰੈਕ ਤੇ ਹਾਂ, ਤੇ ਅਸੀਂ ਇਮੀਡੀਏਟਲੀ ਉਸ ਨੂੰ ਸੁਧਾਰ ਕਰ ਲਵਾਂਗੇ ਜੀ। ਸਾਰੇ ਜੁੜੇ ਵੀਰ ਭੈਣਾਂ ਨੂੰ ਬੇਨਤੀ ਹੈ ਜੀ, ਹੈਂਡ ਰੇਜ਼ ਕਰਕੇ ਤੁਸੀਂ ਅਨਮਿਊਟ ਕਰੋ ਜੀ। ਪਰਮਵੀਰ ਜੀ।
ਹਾਂਜੀ ਭੈਣ ਜੀ।
ਜੀ ਵੀਰ ਰਘਬੀਰ ਸਿੰਘ ਜੀ, ਤੁਸੀਂ ਅਨਮਿਊਟ ਕੀਤਾ ਸੀ ਹੁਣੇ ਜੀ। ਜੀ, ਇੱਕ ਸਹਿਮਤੀ ਆਈ, ਸਹਿਮਤੀ ਆਈ ਹੈ ਇੱਕ, ਕਿੰਨਾ ਦੀ ਹੈ?
ਵੈਸੇ ਗਲਤੀ ਨਾਲ।
ਮੋਹਨਪ੍ਰੀਤ ਸਿੰਘ ਜੀ। ਧੰਨਵਾਦ ਮੋਹਨਪ੍ਰੀਤ ਜੀ, ਤੁਸੀਂ ਅੱਜ ਨਵੇਂ ਜੁੜੇ ਹੋ ਪਹਿਲੀ ਵਾਰੀ। ਮੈਂ ਰਿਕੁਐਸਟ ਕਰਾਂਗੀ ਪੂਰਾ ਸੈਸ਼ਨ ਦੇਖੋ, ਤੁਹਾਨੂੰ ਸਮਝ ਆਏਗਾ, ਬਹੁਤ ਕੁਝ ਸੁਣਨ ਨੂੰ ਵੀ ਮਿਲੇਗਾ। ਔਰ ਜੇਕਰ ਤੁਹਾਨੂੰ ਕੋਈ ਆਪਣਾ ਸਵਾਲ ਹੈ ਤੇ ਤੁਸੀਂ ਰੱਖ ਸਕਦੇ ਹੋ ਜੀ, ਡੈਫੀਨੇਟਲੀ। ਜਿਸ ਤਰ੍ਹਾਂ ਦਾ ਵੀ ਸਵਾਲ ਸ਼ਬਦ ਦੇ ਰਿਲੇਟਡ ਤੁਹਾਡੇ ਮਨ ਚ ਆਉਂਦਾ ਹੈ, ਤੁਸੀਂ ਜ਼ਰੂਰ ਰੱਖ ਸਕਦੇ ਹੋ, ਔਰ ਜੇ ਕੋਈ ਵਿਵੇਕ ਦੀ ਸਾਂਝ ਪਾਉਣੀ ਉਹ ਵੀ ਪਾ ਸਕਦੇ ਹੋ ਜੀ। ਵੀਰ ਜੀ, ਤੁਸੀਂ ਆਪਣੀ ਗੱਲ ਰੱਖੋ ਜੀ ਹੁਣ।
ਹਾਂਜੀ, ਅਹ ਦੇਖੋ, ਅਸੀਂ ਜਦੋਂ ਇਹ ਸ਼ਬਦ ਸਟਾਰਟ ਕੀਤਾ, ਜਦੋਂ ਇਹ ਲੜੀ ਸ਼ੁਰੂ ਕੀਤੀ, ਜਿਵੇਂ ਵੀਰ ਜੀ ਨੇ ਦੱਸਿਆ ਔਰ ਵੀਰ ਜੀ ਦੀ ਜਿਹੜੀ ਡੈਫੀਨੇਸ਼ਨ ਆਈ ਹੈ, ਜੋ ਵੀਰ ਜੀ ਨੇ ਐਕਸਪਲੇਨ ਕੀਤਾ, ਮੇਰੀ ਪੂਰੀ ਉਹਦੇ ਨਾਲ ਸਹਿਮਤੀ ਹੈ।
ਜੀ।
ਬਸ ਅੱਗੇ ਮੇਰੇ ਜੈਸੇ ਜਿਹੜੇ ਸਟਾਰਟਰ ਨੇ, ਮੈਂ ਹਾਲੇ ਜਿਵੇਂ ਸਟਾਰਟ ਕਰ ਰਿਹਾ, ਤੇ ਮੈਨੂੰ ਇੱਕ ਜਿਹੜੀ ਅੰਦਰੋਂ ਦੀ ਜਿਗਿਆਸਾ ਰਹਿੰਦੀ ਹੈ ਸਿੱਖਣ ਦੀ, ਜੇ ਮੈਨੂੰ ਲੋੜ ਪੈਂਦੀ ਹੈ, ਤੇ ਗੁਰੂ ਦੇ ਉੱਤੇ, ਗੁਰੂ ਵਾਸਤੇ ਇਸ ਬਾਣੀ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਸਮਝਾਇਆ ਗਿਆ।
ਜੀ।
ਹੁਣ ਅਸੀਂ ਅੱਗੋਂ ਅੱਛੇ ਤਰੀਕੇ ਨਾਲ ਸਮਝ ਕੇ, ਅਸੀਂ ਅੱਗੋਂ ਅੱਛੇ ਤਰੀਕੇ ਦੇ ਨਾਲ ਉਹਨੂੰ ਲਾਈਫ ਦੇ ਵਿੱਚ ਇੰਪਲੀਮੈਂਟ ਕਰੀਏ, ਤਾਂ ਸਾਡਾ ਜਿਹੜਾ ਲਾਭ ਹੁੰਦਾ ਹੈ। ਸਾਡੇ ਗੁਰੂ ਤਾਂ ਲਿਖ ਕੇ ਚਲੇ ਗਏ, ਉਹਨਾਂ ਨੇ ਤਾਂ ਆਪਣਾ ਫਰਜ਼ ਸਾਡੇ ਤੇ ਕਿਰਤਾਰਥ ਹੋ ਗਏ, ਸਾਡੇ ਤੇ ਕਿਰਪਾ ਕਰਕੇ ਕੰਮ ਕਰਤਾ।
ਜੀ ਬਿਲਕੁਲ।
ਹੁਣ ਮੇਰਾ ਇੱਥੇ ਜਿਹੜਾ ਐਂਗਲ ਬਣਦਾ ਹੈ, ਮੈਨੂੰ ਹੋਰ ਨੇੜੇ ਤੋਂ ਜੇ ਸਮਝਣਾ ਗੁਰਬਾਣੀ ਨੂੰ, ਤੇ ਮੈਂ ਜਿਹੜੀ ਆਖਰੀ ਪੰਕਤੀ ਹੈ ਨਾ, ਜਦੋਂ ਗੁਰੂ ਸਾਹਿਬ ਕਹਿ ਰਹੇ ਨੇ ਨਾਨਕ ਕਾ ਪ੍ਰਭ ਪੂਰ ਰਹਿਓ ਹੈ ਜਤ ਕਤ ਤਤ ਗੁਸਾਈ।
ਹੂੰ।
ਠੀਕ ਹੈ ਜੀ।
ਹੂੰ।
ਹੁਣ ਪ੍ਰਭ ਤੇ ਗੁਸਾਈ ਅਲੱਗ-ਅਲੱਗ ਵਰਡਸ ਹੈਗੇ ਨੇ, ਪਰ ਮੈਨੂੰ ਲੱਗਦਾ ਜਿਵੇਂ ਵੀਰ ਜੀ ਨੇ ਸਮਝਾਇਆ ਇੱਥੇ ਅਹ ਕਿਰਤਮ ਨਾਮ ਅਲੱਗ-ਅਲੱਗ ਦੇ ਲੈ ਲਏ।
ਜੀ। ਹੂੰ।
ਪਰ ਹੁਣ ਇਹਦੇ ਵਿੱਚ ਸੁਨੇਹਾ ਕੀ ਹੈ?
ਜੀ ਜੀ।
ਇਹਦੇ ਵਿੱਚ ਸੁਨੇਹਾ ਜੋ ਮੈਨੂੰ ਲੱਗਦਾ ਸੀ ਵੀ ਮੇਰੇ ਵਾਸਤੇ ਜੇ ਇਹ ਬਾਣੀ ਹੈ ਤੇ ਮੇਰੇ ਵਾਸਤੇ ਕਿਉਂ ਲਿਖਿਆ ਹੈ ਗੁਰੂ ਸਾਹਿਬ ਨੇ, ਮੈਨੂੰ ਇਹ ਕਿਉਂ ਦੱਸ ਰਹੇ ਨੇ ਵੀ ਨਾਨਕ ਦਾ ਜਿਹੜਾ ਪ੍ਰਭ ਹੈਗਾ ਉਹ ਜਤ ਕਤ ਤਤ ਗੁਸਾਈ, ਹਰ ਜਗ੍ਹਾ ਤੇ ਉਹੀ ਹੈ, ਜਿਵੇਂ ਵੀਰ ਜੀ ਨੇ ਵੀ ਸਮਝਾਇਆ ਤੇ ਆਪਾਂ ਨੂੰ ਸਮਝ ਆ ਰਿਹਾ। ਤੇ ਮੈਂ ਇਹ ਸੋਚਦਾ ਵੀ ਮੈਨੂੰ ਕਿਉਂ ਇਹ ਦੱਸ ਰਹੇ ਨੇ ਵੀ ਨਾਨਕ ਆਪਣਾ ਪ੍ਰਭ ਕਿਉਂ ਦੱਸ ਰਹੇ ਨੇ ਵੀ ਮੇਰਾ ਪ੍ਰਭ ਜਿਹੜਾ ਹੈ ਉਹ ਸਭ ਜਗ੍ਹਾ ਤੇ ਭਰਪੂਰ ਹੈ।
ਹੁਣ ਇੱਥੋਂ ਦੀ ਫਿਰ ਮੈਨੂੰ ਜਦੋਂ ਅਹ, ਗੁਰੂ ਦੀ ਬਾਣੀ ਜਦੋਂ ਪੜ੍ਹਦਾ ਤੇ ਮੈਨੂੰ ਇੱਕ ਪੱਖ ਤਾਂ ਆਉਂਦਾ ਹੈ ਵੀ ਗੁਰੂ ਸਾਹਿਬ ਨੇ ਜੋ ਲਿਖਿਆ ਸੱਚ ਲਿਖਿਆ, ਇੱਕ ਦੂਜਾ ਮੇਰਾ ਭਰੋਸਾ ਹੈ, ਤੀਸਰਾ ਹੁਣ ਜਿਹੜਾ ਮੇਰਾ ਸਵਾਲ ਸੀ ਵੀ ਕਿਉਂ ਲਿਖਿਆ, ਉਹ ਇਸ ਕਰਕੇ ਲਿਖਿਆ ਹੈ ਕਿਉਂਕਿ ਮੈਂ ਇੱਕ ਪੁਰਾਤਨ ਮਤ ਦੇ ਨਾਲ ਸਟਕ ਸੀਗਾ ਜਿਹੜੀ ਪੁਰਾਤਨ ਸਮੇਂ ਤੋਂ ਚਲਦੀ ਆ ਰਹੀ, ਚਾਰ ਹਜ਼ਾਰ, ਪੰਜ ਹਜ਼ਾਰ, ਦੋ ਸੌ ਸਾਲ, ਜਿੰਨੇ ਵੀ ਸਾਲ ਕਹਿ ਲਓ। ਉੱਥੇ ਕੀ ਸਮਝਾਇਆ ਜਾਂਦਾ ਮੈਨੂੰ ਵੀ ਜਿਹੜਾ ਤੇਰਾ ਪ੍ਰਭ ਹੈ, ਅਕਾਲ ਪੁਰਖ ਹੈ, ਰੱਬ ਹੈ, ਅੱਲਾ ਹੈ, ਗੋਡ ਹੈ, ਭਗਵਾਨ ਹੈ, ਕੋਈ ਨਾਮ ਜਿੰਨੇ ਮਰਜ਼ੀ ਲੈ ਲਓ, ਮੈਂ ਨਾਮ ਤੇ ਨਹੀਂ ਜਾ ਰਿਹਾ। ਮਤਲਬ ਉਹ ਐਸੀ ਜਿਹੜੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਵੀ ਜਾਂ ਤਾਂ ਉਹ ਕਿਸੇ ਈਸਟ ਡਾਇਰੈਕਸ਼ਨ 'ਚ ਬੈਠਾ ਹੋਇਆ, ਜਾਂ ਤਾਂ ਉਹ ਸਿਰਫ ਸੱਤਵੇਂ ਅਸਮਾਨ ਤੇ ਬੈਠਾ ਹੈ, ਤੇ ਜਾਂ ਪਾਤਾਲ ਲੋਕ 'ਚ ਬੈਠਾ ਹੈ, ਕਿਧਰੇ ਧਰਤੀ ਦੇ ਅੰਦਰ ਸੱਤਵੇਂ ਅੰਦਰ ਜਾ ਕੇ ਬੈਠਾ ਹੈ, ਤੇ ਮੈਂ ਉਹਦੀ ਆਰਾਧਨਾ ਕਰਨੀ ਹੈ, ਮੈਂ ਉਹਨੂੰ ਧਿਆਣਾ ਹੈ। ਸੋ ਮੇਰੀ ਬੁੱਧੀ ਜਿਹੜੀ ਮਨਮੁਖ ਵਾਲੀ ਬੁੱਧੀ ਬਣੀ ਹੋਈ ਸੀ, ਇੱਥੇ ਮੇਰੇ ਗੁਰੂ ਸਾਹਿਬ ਨੇ ਮੈਨੂੰ ਉਹਨਾਂ ਸਾਰੀਆਂ ਗੱਲਾਂ ਤੋਂ ਵਿਰਾਮ ਦਿੰਦੇ ਹੋਏ ਵੀ ਤੂੰ ਕਿਸੇ ਪੇੜ ਦੇ ਵਿੱਚ ਦੇਖ ਰਿਹਾ, ਤੂੰ ਕਿਸੇ ਅਹ, ਜਾਨਵਰ ਦੇ ਵਿੱਚ ਦੇਖ ਰਿਹਾ, ਤੂੰ ਕਿਸੇ ਅਸਮਾਨ ਤੇ ਦੇਖ ਰਿਹਾ, ਐਸਾ ਕੁਛ ਨਹੀਂ ਹੈ।
ਜੀ।
ਜਿਹੜਾ ਪ੍ਰਭ ਹੈ, ਹੁਣ ਸਾਡਾ ਪ੍ਰਭ ਵੀ ਸਾਡੇ ਨਾਨਕ ਵਾਲਾ ਹੋਣਾ ਚਾਹੀਦਾ ਹੈ, ਸਾਡੇ ਗੁਰੂ ਵਾਲਾ ਹੋਣਾ ਚਾਹੀਦਾ ਹੈ ਵੀ ਮੈਂ ਤੇ ਜਿੱਥੇ ਦੇਖਾਂ ਉੱਥੇ ਤੂੰ ਹੈ। ਹੁਣ ਜਿਵੇਂ ਅਸੀਂ ਥੋੜੇ ਦਿਨ ਪਹਿਲਾਂ ਬਾਣੀ ਪੜ੍ਹੀ ਸੀਗੀ ਜਿਹਦੇ ਵਿੱਚ ਮਣਕਿਆਂ ਨੂੰ ਲੈ ਕੇ ਕਬੀਰ ਜੀ ਨੇ ਜਾਂ ਸਾਡੇ ਗੁਰੂ ਸਾਹਿਬ ਨੇ ਅਹ, ਮਾਲਾ ਦੇ ਉੱਤੇ ਕੰਡੈਮਨੇਸ਼ਨ ਦਿੱਤੀ ਸੀ। ਪਰ ਸਾਡੇ ਲੋਕ ਜਿਹੜੇ ਬਾਣੀ ਦਾ ਪਾਠ ਪੜ੍ਹਦੇ ਨੇ, ਰਟਨ ਕਰਦੇ ਨੇ, ਉਹ ਨਾਨਕ ਨੂੰ ਹੀ ਝੂਠਾ ਪਾਉਣ ਤੇ ਲੱਗੇ ਨੇ ਵੀ ਨਹੀਂ ਜੀ ਅਸੀਂ ਮਾਲਾ ਸਿਮਰਨੀ ਹੈ, ਕਿਉਂ ਸਾਡੇ ਕਿਸੇ ਬਾਬੇ ਨੇ ਸਾਨੂੰ ਕਹਿਤਾ ਤੇ ਅਸੀਂ ਮਾਲਾ ਸਿਮਰਾਂਗੇ।
ਜੀ। ਜੀ। ਜੀ।
ਗੁਰੂ ਬਾਣੀ ਜੋ ਕਹਿ ਰਹੀ ਹੈ ਤੁਹਾਨੂੰ ਦਿਖਾਉਣ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਅਸੀਂ ਮੱਥੇ ਟੇਕ ਲੈਂਦੇ ਹਾਂ, ਅਸੀਂ ਚੌਰ ਕਰ ਦਿੰਦੇ ਹਾਂ, ਅਸੀਂ ਸਿਰ ਤੇ ਚੁੱਕ ਲੈਂਦੇ ਹਾਂ, ਹੈਨਾ, ਲੋਕਾਂ ਨੂੰ ਦਿਖਾਉਣ ਵਾਸਤੇ।
ਹਮ।
ਪਰ ਜੇ ਕਿਤੇ ਗੱਲ ਮੰਨਣੀ ਪੈ ਜੇ ਤੇ ਕਹਿੰਦੇ ਨਹੀਂ, ਅਸੀਂ ਆਪਣੇ ਬਾਬੇ ਦੀ ਗੱਲ ਮੰਨਾਂਗੇ, ਬਾਣੀ ਦੀ ਗੱਲ ਨਹੀਂ ਮੰਨ ਸਕਦੇ, ਅਸੀਂ ਮੁਨਕਰ ਹਾਂ।
ਹਮ। ਹਮ।
ਤੋ ਦੋ ਪੁਆਇੰਟ ਮੈਂ ਅੱਜ ਰੇਜ਼ ਕੀਤੇ ਨੇ।
ਜੀ।
ਇੱਕ ਤਾਂ ਅਸੀਂ ਸਿੱਖਦੇ ਨਹੀਂ, ਗੱਲਾਂ ਕਰਦੇ ਹਾਂ, ਸਿਰਫ ਧਰਮੀ ਬਣਨ ਦੇ ਪਿੱਛੇ ਸਾਡੀ ਹੋੜ ਲੱਗੀ ਹੋਈ ਹੈ ਵੀ ਅਸੀਂ ਧਰਮੀ ਦਿਖਣ ਲੱਗ ਜਾਈਏ, ਵੀ ਲੋਕਾਂ ਨੂੰ ਅਸੀਂ ਧਰਮੀ ਦਿਖੀਏ।
ਹਮ।
ਤੇ ਗੁਰਬਾਣੀ ਸਾਨੂੰ ਧਰਮੀ ਬਣਾਉਂਦੀ ਹੈ ਵੀ ਤੁਸੀਂ ਧਰਮੀ ਬਣੋ।
ਹਮ।
Thank you ਜੀ, ਰਘਬੀਰ ਵੀਰ ਜੀ ਨੇ ਸਹਿਮਤੀ ਦਿੱਤੀ, thank you ਜੀ।
ਹਮ।
ਮੈਂ ਆਪਣੀ ਗੱਲ ਨੂੰ ਇੱਥੇ ਹੀ ਵਿਰਾਮ ਕਰਦਾ ਭੈਣ ਜੀ, ਬਹੁਤ ਬਹੁਤ thank you, ਤੁਸੀਂ ਮੈਨੂੰ ਟਾਈਮ ਦਿੱਤਾ, ਧੰਨਵਾਦ।
ਜੀ, ਜੀ, ਵੀਰ ਜੀ ਦੀ ਸਹਿਮਤੀ ਆਈ ਜੀ। ਧੰਨਵਾਦ ਵੀਰ ਜੀ। ਵੀ ਮੇਰੀ ਸਹਿਮਤੀ ਹੈ ਤੁਹਾਡੇ ਨਾਲ ਤੇ ਇੱਕ ਸਹਿਮਤੀ ਹੋਰ ਆਈ ਹੈ ਵੀਰ ਜਸਪਾਲ ਸਿੰਘ ਜੀ, ਧੰਨਵਾਦ ਵੀਰ ਜੀ, ਉਹਨਾਂ ਦੀ ਸਹਿਮਤੀ ਹੈ। ਤੇ ਇੱਥੇ ਹੁਣ ਕਿਸੇ ਹੋਰ ਵੀਰ ਭੈਣ ਦਾ ਹੈਂਡ ਰੇਜ਼ ਆ ਨਹੀਂ ਰਿਹਾ। ਮੈਂ ਚਾਹਾਂਗੀ ਜੇ ਕਿਸੇ ਦਾ ਕੋਈ ਸਵਾਲ ਜਾਂ ਕੋਈ ਆਪਣਾ ਨਿਵੇਕਲਾ ਪੱਖ, ਕੋਈ ਐਂਗਲ ਰੱਖਣਾ ਹੋਵੇ।